ਜੌੜਾ ਮਾਜਰਾ ਨੇ ਪੁੱਛਿਆ ਜਾ ਕੇ ਵੀ ਤੁਹਾਡੇ ਕੋਲ ਇਨਫਰਾਸਟ੍ਰਕਚਰ ਹੈਗਾ? 650 ਬੱਚਾ ਸਕੂਲ 'ਚ ਪੜ੍ਹਦਾ, ਪੰਜਾਬੀ ਦੀ, ਮੈਥ ਦੀ ਤੇ ਐਸਐਸ ਦੀ ਪੋਸਟ ਮਾਸਟਰ ਕੇਡਰ 'ਚ ਖਾਲੀ ਆ, ਲੈਕਚਰਾਰ ਕੇਡਰ 'ਚ ਪੋਸਟਾਂ ਖਾਲੀ ਆ, ਸਕੂਲ ਦੇ ਵਿੱਚ ਪ੍ਰੋਪਰ ਬਾਥਰੂਮ ਹੈ ਨਹੀਂ, ਬਾਥਰੂਮਾਂ ਦੇ ਉੱਤੇ ਟੀਨ ਪਾਈ ਵੀ ਆ, ਜਿਹੜਾ ਉਹਨੂੰ ਕਿਹਾ ਸਕੂਲ ਆਫ ਐਮੀਨੈਂਸ ਆ, ਲਿਆਉਣੀ ਸਿੱਖਿਆ ਕ੍ਰਾਂਤੀ ਆ ਤੇ ਬਾਥਰੂਮ ਟੀਨ ਵਾਲੇ ਆ। ਜੌੜਾ ਮਾਜਰਾ ਸਾਹਿਬ ਨੇ ਸਕੂਲ ਦੇ ਪ੍ਰਿੰਸੀਪਲ ਨੂੰ ਜਾਂ ਕਿਸੇ ਨੂੰ ਇਹ ਗੱਲ ਬਿਲਕੁਲ ਨਹੀਂ ਪੁੱਛੀ ਵੀ ਜਦੋਂ ਤੁਸੀਂ ਇੱਕ ਬਾਥਰੂਮ ਦੀ ਰਿਪੇਅਰ ਦਾ ਉਦਘਾਟਨ ਕਰਦੇ ਆ ਤੇ 21ਵੀਂ ਸਦੀ ਗਿਆਨ ਦੇ ਵਿਸਫੋਟ ਦਾ ਯੁੱਗ ਆ, ਦੁਨੀਆ ਕਿੱਥੇ ਆ, ਕਿਸ ਤਰ੍ਹਾਂ ਦੀ ਐਜੂਕੇਸ਼ਨ ਆ ਗਈ। WhatsApp ਤੇ Facebook ਤੇ ਸਾਡੇ ਜਿਹੜੇ ਭੈਣ ਭਰਾ ਸਾਡੇ ਨਾਲ ਪੜ੍ਹਦੇ ਪਾਈ ਜਾਂਦੇ ਵੀ ਯਾਰ ਤੁਸੀਂ ਹੁਣ ਬਾਥਰੂਮਾਂ ਦੇ ਉਦਘਾਟਨ ਕਰਾਉਣ ਲੱਗੇ, ਵੀ ਬਾਥਰੂਮਾਂ ਦੇ ਉਦਘਾਟਨ ਨਹੀਂ, ਬਾਥਰੂਮ ਦੀ ਰਿਪੇਅਰ ਦੇ ਉਦਘਾਟਨ ਕਰੀ ਜਾਂਦੇ। ਹੁਣ ਸਰਕਾਰ ਕਿਹੜੇ ਪਾਸੇ ਤੁਰ ਪਈ? ਕਿਸੇ ਸਿਆਸੀ ਪਾਰਟੀ ਦਾ ਪ੍ਰਚਾਰ ਕਰਨਾ ਸਾਡਾ ਕੰਮ ਨਹੀਂ। ਅਸੀਂ ਕਿਸੇ ਪੋਲੀਟੀਕਲ ਪਾਰਟੀ ਦੇ ਟਵਿੱਟਰ ਹੈਂਡਲ ਤੇ ਪੋਸਟਾਂ ਸ਼ੇਅਰ ਕਰੀਏ, ਮੈਂ ਕਹਿੰਦਾ ਮੈਂ ਨਹੀਂ ਕਰਦਾ, ਮੇਰਾ ਟਵਿੱਟਰ ਹੈਂਡਲ ਹੈ ਨਹੀਂ। ਚਲੋ ਜੇ ਮਹਿਕਮਾ ਮੇਰਾ ਕਹੂਗਾ ਟਵਿੱਟਰ ਹੈਂਡਲ ਬਣਾ ਲੂੰ, ਮੈਂ ਡਿਪਾਰਟਮੈਂਟ ਆਫ ਐਜੂਕੇਸ਼ਨ ਦੀ ਗੱਲ ਕੋਈ ਪੋਸਟ ਕਰ ਦੂੰ, ਮੈਂ ਕਿਸੇ ਸਿਆਸੀ ਪਾਰਟੀ ਦਾ ਕਾਰਕੁਨ ਨਹੀਂ ਬਣੂੰਗਾ। ਇਹ ਬਿਲਕੁਲ ਅਧਿਆਪਕਾਂ ਨੂੰ ਪੋਲੀਟੀਕਲ ਕਾਮੇ ਬਣਾਉਣ ਨਾਲ ਵਧਿਆ ਜਾ ਰਿਹਾ। ਵੀ ਜੇ ਐਂ ਐਜੂਕੇਸ਼ਨ ਪਾਲਿਸੀ ਚੱਲਦੀ ਰਹੀ, ਮੈਂ ਵੀ ਇੱਥੇ ਹਾਂ, ਤੁਸੀਂ ਵੀ ਇੱਥੇ ਆ, ਪੰਜਾਬ 'ਚ ਬਹੁਤ ਵੱਡੀ ਗਿਣਤੀ 'ਚ ਸਕੂਲ ਬੰਦ ਹੋਣਗੇ। ਸਾਨੂੰ ਸਿੱਖਿਆ ਮੰਤਰੀ ਨੇ ਸਿੱਧਾ ਹੀ ਕਹਿਤਾ ਵੀ ਯਾਰ ਅਸੀਂ ਮਿਡਲ ਸਕੂਲ ਬੰਦ ਕਰ ਦਾਂਗੇ, ਸਾਡਾ ਰੌਲਾ ਪੈ ਗਿਆ। ਉਹ ਕਹਿੰਦੇ ਵੀ ਕਿ ਵੀ ਟੈਂਟੇਟਿਵ ਡੇਟ ਵੀ ਅਗਲੇ ਸਾਲਾਂ 'ਚ ਯਾਰ ਇਹ ਤੁਹਾਡੇ ਸਾਰੇ ਮਿਡਲ ਸਕੂਲ ਬੰਦ ਕਰ ਦੇਣੇ। ਤੇ ਪੰਜਾਬ 'ਚ 25-2600 ਸਕੂਲ ਮਿਡਲ ਸਕੂਲ ਆ, 25-2600 ਸਕੂਲ ਦੇ ਸਿੱਧੀ ਤਲਵਾਰ ਲਟਕਣ ਲੱਗ ਗਈ। ਤੇ ਉਹ ਸਟੇਜ ਦੇ ਉੱਤੇ ਜਾ ਕੇ ਕੀ ਬੋਲੀ ਜਾਂਦੇ ਆ ਵੀ ਤੁਸੀਂ ਯਾਰ 50 ਬੰਦੇ ਨਹੀਂ ਇਕੱਠੇ ਕਰ ਸਕਦੇ। ਪਹਿਲਾਂ ਤਾਂ ਇਹੀ ਸਵਾਲ ਬਣਦਾ ਵੀ ਅਧਿਆਪਕਾਂ ਦਾ ਕੰਮ ਬੰਦੇ ਇਕੱਠੇ ਕਰਨਾ, ਅਧਿਆਪਕਾਂ ਦਾ ਕੰਮ ਕਿਸੇ ਪੋਲੀਟੀਕਲ ਪਾਰਟੀ ਦੇ ਯੂਨੀਫਾਰਮ ਲਾਉਣਾ, ਅਧਿਆਪਕਾਂ ਦਾ ਕੰਮ ਟਵਿੱਟਰ ਹੈਂਡਲ ਬਣਾ ਕੇ ਉਸ ਪੋਲੀਟੀਕਲ ਪਾਰਟੀ ਦੀਆਂ ਪੋਸਟਾਂ ਨੂੰ ਸ਼ੇਅਰ ਕਰਨਾ। ਅਸਲ 'ਚ ਬੇਇੱਜ਼ਤੀ ਤਾਂ ਉਹਦੀ ਇਸ ਗੱਲ 'ਚ ਹੋਈ ਸੀ, ਉੱਥੇ ਕੋਈ ਬੰਦਾ ਹੀ ਹੈ ਨਹੀਂ ਸੀ। ਫਿਰ ਤੁਹਾਡੀ ਪਾਰਟੀ ਦਾ ਕੋਈ ਪ੍ਰੋਗਰਾਮ ਆ, ਫਿਰ ਤੁਸੀਂ ਲਾ ਲਓ ਜ਼ੋਰ, ਕਹਿ ਦਿੰਦੇ ਉੱਥੇ ਸਰਪੰਚਾਂ ਨੂੰ ਪੰਚਾਂ ਨੂੰ ਜ਼ੋਰ ਲਾ ਲੈਂਦੇ, ਫਿਰ ਅਧਿਆਪਕਾਂ ਦਾ ਤਾਂ ਕੰਮ ਹੈ ਨਹੀਂ ਇਹ। ਸਕੂਲ ਮੈਨੇਜਮੈਂਟ ਕਮੇਟੀ ਆ, ਉਹਦੇ ਵਿੱਚ 75% ਬੱਚੇ ਦੇ ਮਾਪੇ ਹੁੰਦੇ ਆ। ਉਹਦਾ ਇੱਕ ਤਰੀਕਾ ਬਣਾ ਲਿਆ ਵੀ 12 ਤੋਂ 16 ਮੈਂਬਰ ਕਰ ਦਿਓ, ਕੋਈ MLA ਦਾ ਨੁਮਾਇੰਦਾ ਉਹਦੇ ਵਿੱਚ ਆਊਗਾ। ਮੋਗੇ ਜ਼ਿਲ੍ਹੇ 'ਚ 600 ਸਕੂਲ ਆ ਸਾਰਾ, 4 ਹਲਕੇ, 150 ਸਕੂਲ ਹੋਊਗਾ। ਭਾਵ 150 ਬੰਦਾ MLA ਦਾ ਨੋਮੀਨੇਟ ਕੀਤਾ ਸਕੂਲਾਂ 'ਚ ਵੜ ਜੂ। ਵਾਈਸ ਚਾਂਸਲਰ ਨੂੰ ਗੱਦੇ ਤੇ ਪੈਣ ਵਾਸਤੇ ਮਜਬੂਰ ਕੀਤਾ ਵੀ ਜੌੜਾ ਮਾਜਰਾ ਸਾਹਿਬ ਨੂੰ ਪਤਾ ਵੀ ਵਾਈਸ ਚਾਂਸਲਰ ਕਿਵੇਂ ਬਣਿਆ ਜਾਂਦਾ। ਵਾਈਸ ਚਾਂਸਲਰ ਬਣਨ ਲਈ ਕਿਸੇ ਡਾਕਟਰ ਨੇ ਬਣਨਾ ਪਵੇ, MD DM ਕਰਨੀ ਪੈਂਦੀ ਆ, DM ਤੱਕ ਦੀ ਪੜ੍ਹਾਈ ਕਰਨੀ ਪੈਂਦੀ ਆ, ਕਿੰਨੇ ਸਾਲਾਂ ਦਾ ਐਕਸਪੀਰੀਅੰਸ ਚਾਹੀਦਾ, ਕਿੰਨੇ ਸਾਲਾਂ ਦੇ ਐਕਸਪੀਰੀਅੰਸ ਤੋਂ ਬਾਅਦ ਕੋਈ ਆਪਦੀ ਸਾਰੀ ਲਾਈਫ 'ਚ ਕੋਈ 35-40 ਸਾਲ ਨੌਕਰੀ ਕਰਕੇ ਕੋਈ 2-3 ਸਾਲ ਕੋਈ ਬੰਦਾ VC ਬਣਦਾ। ਵੀ ਜਿਹੜੀਆਂ ਸਕੂਲ ਵੈਨਾਂ ਲੱਗੀਆਂ ਵੀ, ਜਿਹੜੀਆਂ ਐਮੀਨੈਂਸ ਸਕੂਲਾਂ ਦੇ ਵਿੱਚ ਵਿਦਿਆਰਥੀਆਂ ਨੂੰ ਦੂਰ ਦਰਾਡਾਂ ਤੋਂ ਲਿਆਉਂਦੀਆਂ, ਉਹਦਾ 1.5 ਲੱਖ ਰੁਪਈਆ, 1,45,000 ਰੁਪਈਆ ਸਕੂਲ ਵਾਲਿਆਂ ਦੇ ਪੱਲਿਓਂ ਚੱਲ ਗਿਆ। ਫਿਜ਼ਿਕਸ ਦੇ ਟੀਚਰ ਨੇ 40,000 ਰੁਪਈਆ ਪੱਲਿਓਂ ਦਿੱਤਾ, 1 ਲੱਖ ਰੁਪਈਆ ਪ੍ਰਿੰਸੀਪਲ ਸਕੂਲ ਦੀ ਲੋਨ ਲੈ ਕੇ ਲਈ ਜਾਂਦੀ। ਵੀ ਤੁਹਾਨੂੰ ਕੋਈ ਸ਼ਰਮ, ਉਹਦੇ ਨਾਲ ਨਾਲ ਕੋਈ ਨੈਤਿਕਤਾ ਦਾ ਵਰਡ ਹੈਗਾ?
ਚੇਤਨ ਸਿੰਘ ਜੌੜਾ ਮਾਜਰਾ ਜਨਤਕ ਤੌਰ ਤੇ ਉਹ ਮਾਫੀ ਮੰਗਣ ਜਿਹੜੇ ਉਹ ਅਧਿਆਪਕ ਆ ਇੰਨੇ। ਜਿਵੇਂ ਇਹਨਾਂ ਦਾ ਹੁਣ ਸਿੱਖਿਆ ਕ੍ਰਾਂਤੀ ਵਾਲਾ ਪ੍ਰੋਗਰਾਮ ਆ, ਉਹ 31 ਮਈ ਤੱਕ ਆ, ਫਿਰ ਉਹ ਸਿਰੇ ਚੜ੍ਹ ਜੂ ਵੀ ਜੇ ਉਹ ਚਲੋ ਅੱਜ ਚੇਤਨ ਸਿੰਘ ਜੌੜਾ ਮਾਜਰੇ ਨੇ ਕੀਤੀ ਹੈ, ਇਹਨਾਂ ਕੋਲ ਤਾਂ ਹੁਣ ਮੇਰੇ ਐਂ ਤਾਂ ਮੇਰੇ ਯਾਦ ਨਹੀਂ ਵੀ ਸ਼ਾਇਦ 93 94 MLA, ਪਤਾ ਨਹੀਂ 95 ਇਹਨਾਂ ਕੋਲ ਕਿੰਨੇ MLA ਇਹਨਾਂ ਦੇ। ਫਿਰ 95 MLA ਨੇ ਪੰਜਾਬ ਦੇ ਸਕੂਲਾਂ 'ਚ ਹੀ ਜਾਣਾ, ਸਾਡੇ ਕੋਲ ਹੀ ਜਾਣਗੇ ਉਹ। ਫਿਰ ਜਿੰਨਾ ਕੁ ਸਾਨੂੰ ਮਾਣ ਸਨਮਾਨ ਦਿੰਦੇ ਆ ਉਹ, ਉਹਨਾਂ ਕੁ ਮਾਣ ਸਨਮਾਨ ਸਾਥੋਂ ਲੈ ਲੈਣਗੇ। ਜਿਹੜਾ ਰੰਗਲਾ ਪੰਜਾਬ ਰੰਗਲਾ ਪੰਜਾਬ ਮੁੱਖ ਮੰਤਰੀ ਕਹੀ ਜਾਂਦੇ ਵਾਰੀ-ਵਾਰੀ ਵੀ ਰੰਗਲਾ ਪੰਜਾਬ ਉਹ ਆ ਜਿਹਦੇ ਵਿੱਚ ਅਧਿਆਪਕਾਂ ਦੀ ਬੇਇੱਜ਼ਤੀ ਕਰਨੀ ਆ, ਰੰਗਲਾ ਪੰਜਾਬ ਉਹ ਆ ਵੀ ਜਿੱਥੇ ਜਿਹੜੇ ਕੌਮ ਦੇ ਨਿਰਮਾਤਾ ਉਹਨਾਂ ਦੀ ਬੇਇੱਜ਼ਤੀ ਕਰਨੀ ਆ। ਇਹ ਮਾਣ ਫਿਰ ਇਹ ਮਾਣ ਸਨਮਾਨ ਮੁੱਖ ਮੰਤਰੀ ਵੀ ਇਹ ਮਾਣ ਸਨਮਾਨ ਅਧਿਆਪਕ ਦਾ ਬਹਾਲ ਕਰਾਉਣ ਤੇ ਨਹੀਂ ਸਾਡੇ ਕੋਲ ਤਾਂ ਫਿਰ ਅਸੀਂ ਆਪਣੇ ਸੰਘਰਸ਼ਾਂ ਨਾਲ ਬੜਾ ਕੁਝ ਲੜਿਆ ਤੇ ਅਸੀਂ ਜਿੰਨੀ ਸਾਡੀ ਤਾਕਤ ਆ ਉਹ ਲਾਵਾਂਗੇ ਤੇ ਮਾਣ ਸਨਮਾਨ ਬਹਾਲ ਕਰਾਵਾਂਗੇ।
ਪਿਛਲੇ ਦਿਨੀ ਸਿੱਖਿਆ ਕ੍ਰਾਂਤੀ ਦੇ ਅਭਿਆਨ ਦੌਰਾਨ ਚੇਤਨ ਸਿੰਘ ਜੌੜਾ ਮਾਜਰਾ ਵੱਲੋਂ ਜੋ ਇੱਕ ਸਕੂਲ ਦੇ ਵਿੱਚ ਕਰਤੂਤ ਕੀਤੀ ਗਈ, ਅਧਿਆਪਕਾਂ ਨੂੰ ਸਟੇਜ ਤੇ ਖੜ੍ਹ ਕੇ ਬੁਰਾ ਭਲਾ ਬੋਲਿਆ ਗਿਆ, ਉਹਦੇ ਤੇ ਹੁਣ ਅਧਿਆਪਕ ਜਥੇਬੰਦੀਆਂ ਨੇ 2 ਦਿਨਾਂ ਦਾ ਅਲਟੀਮੇਟਮ ਦਿੱਤਾ ਕਿ ਜਾਂ ਤਾਂ 2 ਦਿਨਾਂ ਦੇ ਵਿੱਚ ਚੇਤਨ ਸਿੰਘ ਜੌੜਾ ਮਾਜਰਾ ਜਨਤਕ ਤੌਰ ਤੇ ਮਾਫੀ ਮੰਗਣ, ਨਹੀਂ ਫਿਰ ਸੰਘਰਸ਼ ਵਿੱਢਿਆ ਜਾਵੇਗਾ। ਅਧਿਆਪਕ ਜਥੇਬੰਦੀਆਂ ਨੂੰ ਕਿਉਂ ਲੱਗਿਆ ਕਿ ਹੁਣ ਮੈਦਾਨ 'ਚ ਨਿਤਰਨ ਦੀ ਲੋੜ ਹੈ, ਇਸ ਵਿਸ਼ੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਦਿਗਵਿਜੇ ਨੇ DTF ਤੋਂ, ਉਹਨਾਂ ਤੋਂ ਸਵਾਲ ਲਵਾਂਗੇ ਸਰ ਵਿਸ਼ੇ ਤੇ। ਪਹਿਲਾਂ ਉਹਨਾਂ ਦਾ ਸਵਾਗਤ ਕਰ ਲਈਏ। ਬਾਈ ਸਤਿ ਸ਼੍ਰੀ ਅਕਾਲ।
ਧੰਨਵਾਦ ਜੀ ਬਹੁਤ ਤੁਹਾਡਾ ਸਿੱਧੂ ਸਾਹਿਬ।
ਕਿਵੇਂ ਦੇਖਦੇ ਹੋ ਜੌੜਾ ਮਾਜਰਾ ਦੀ ਸਟੇਜ ਤੇ ਖੜ੍ਹ ਕੇ ਅਧਿਆਪਕਾਂ ਪ੍ਰਤੀ ਜੋ ਬੋਲੀ ਸੀ, ਉਹ ਬੋਲੀ ਨੂੰ ਸਭ ਤੋਂ ਪਹਿਲਾਂ ਮੈਂ ਬੋਲੀ ਤੇ ਸਵਾਲ ਲਵਾਂਗਾ ਵੀ ਉਹ ਬੋਲੀ ਕਿੱਥੋਂ ਆਈ ਹੈ, ਇਸ ਤਰੀਕੇ ਦੀ ਬੋਲੀ ਅਧਿਆਪਕਾਂ ਲਈ?
ਕੋਈ ਵੀ ਲੋਕ ਨੁਮਾਇੰਦਾ ਤਾਂ ਕੀ, ਲੋਕ ਨੁਮਾਇੰਦਾ ਤਾਂ ਬਹੁਤ ਸਾਰੇ ਲੋਕਾਂ ਨੂੰ ਰਿਪਰੈਜ਼ੈਂਟ ਕਰਦਾ, ਉਹਨੂੰ ਲੱਖਾਂ ਲੋਕਾਂ ਨੇ ਚੁਣ ਕੇ ਭੇਜਿਆ। ਆਮ ਸਧਾਰਨ ਬੰਦਾ ਵੀ ਜੇ ਕੋਈ ਇਹੋ ਜਿਹੀ ਭਾਸ਼ਾ ਬੋਲੇ ਤੇ ਉਹ ਸਟੇਜ ਦੇ ਉੱਤੇ ਜਾ ਕੇ ਕੀ ਬੋਲੀ ਜਾਂਦੇ ਆ ਵੀ ਤੁਸੀਂ ਯਾਰ 50 ਬੰਦੇ ਨਹੀਂ ਇਕੱਠੇ ਕਰ ਸਕਦੇ। ਪਹਿਲਾਂ ਤਾਂ ਇਹੀ ਸਵਾਲ ਬਣਦਾ ਵੀ ਅਧਿਆਪਕਾਂ ਦਾ ਕੰਮ ਬੰਦੇ ਇਕੱਠੇ ਕਰਨਾ,
ਹੂੰ
ਅਧਿਆਪਕਾਂ ਦਾ ਕੰਮ ਕਿਸੇ ਪੋਲੀਟੀਕਲ ਪਾਰਟੀ ਦੇ ਯੂਨੀਫਾਰਮ ਲਾਉਣਾ, ਅਧਿਆਪਕਾਂ ਦਾ ਕੰਮ ਟਵਿੱਟਰ ਹੈਂਡਲ ਬਣਾ ਕੇ ਉਸ ਪੋਲੀਟੀਕਲ ਪਾਰਟੀ ਦੀਆਂ ਪੋਸਟਾਂ ਨੂੰ ਸ਼ੇਅਰ ਕਰਨਾ।
ਹੂੰ ਹੂੰ
ਅਸੀਂ ਸਰਕਾਰੀ ਮੁਲਾਜ਼ਮ ਆ, ਅਸੀਂ ਤਾਂ ਬਿਲਕੁਲ ਸਹੁੰ ਵੀ ਚੱਕਦੇ ਹਾਂ ਵੀ ਅਸੀਂ ਇਲੈਕਸ਼ਨਾਂ ਵੀ ਕਰਾਉਂਦੇ ਹਾਂ ਵੀ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਵਾਂਗੇ ਜਾਂ ਹਮੇਸ਼ਾ ਹੀ ਨਿਰਪੱਖਤਾ ਨਾਲ ਰਵਾਂਗੇ।
ਹੂੰ ਹੂੰ
ਪਾਰਟੀਆਂ ਵੀ ਆਉਂਦੀਆਂ ਜਾਂਦੀਆਂ ਰਹਿੰਦੀਆਂ, ਚੋਣਾਂ ਵੀ ਹੁੰਦੀਆਂ ਰਹਿੰਦੀਆਂ, ਇਹੀ ਪਾਰਟੀਆਂ ਸਰਕਾਰਾਂ ਬਣਾਉਂਦੀਆਂ। ਕਦੇ ਉਹੀ ਸਰਕਾਰ ਤਾਂ ਵਿਰੋਧੀ ਧਿਰ 'ਚ ਹੁੰਦੀਆਂ ਪਾਰਟੀਆਂ, ਉਹੀ ਪਾਰਟੀਆਂ ਸਰਕਾਰਾਂ ਬਣਾ ਲੈਂਦੀਆਂ। ਪਰ ਜਿਹੜਾ ਲਹਿਜਾ ਤੁਸੀਂ ਕਿਸੇ ਸਕੂਲ 'ਚ ਜਾਂਦੇ ਆ, ਮੈਂ ਇਹ ਮਨਿੰਦਰ ਜੀ ਦੀ ਮੈਂ ਇਹ ਗੱਲ ਮੰਨਦਾ ਵੀ ਕੋਈ ਅਧਿਕਾਰੀ ਕਿਸੇ ਸਕੂਲ 'ਚ ਜਾਂਦਾ, ਮੰਨ ਲਓ ਅਸੀਂ ਵੀ, ਮੈਂ ਸਕੂਲ ਦਾ ਲੰਬਾ ਸਮਾਂ ਇੰਚਾਰਜ ਵੀ ਰਿਹਾ ਜਾਂ ਸਾਡੇ ਕੋਲੇ DO ਵੀ ਆਉਂਦੇ, ਬਹੁਤ ਸਿਆਣੇ ਅਧਿਕਾਰੀਆਂ ਨਾਲ ਸਾਡਾ ਵਾਹ ਪੈਂਦਾ। ਉਹ ਪਹਿਲੀ ਗੱਲ ਇਹ ਪੁੱਛਦੇ ਆ ਵੀ ਤੁਹਾਨੂੰ ਸਮੱਸਿਆ ਕੀ ਆ, ਤੁਹਾਡੇ ਕੋਲ ਇਨਫਰਾਸਟ੍ਰਕਚਰ ਪੂਰਾ, ਤੁਹਾਡੇ ਕੋਲੇ ਪੋਸਟਾਂ ਪੂਰੀਆਂ।
ਹੂੰ ਹੂੰ
ਇਹ ਗੱਲ ਸਾਨੂੰ ਕਦੇ ਆਹ 3 ਸਾਲਾਂ 'ਚ ਸਾਰੀ ਸਰਕਾਰ ਨੇ ਪੁੱਛੀ, ਜੌੜਾ ਮਾਜਰਾ ਨੇ ਪੁੱਛਿਆ ਜਾ ਕੇ ਵੀ ਤੁਹਾਡੇ ਕੋਲ ਇਨਫਰਾਸਟ੍ਰਕਚਰ ਹੈਗਾ? 650 ਬੱਚਾ ਸਕੂਲ 'ਚ ਪੜ੍ਹਦਾ, ਪੰਜਾਬੀ ਦੀ, ਮੈਥ ਦੀ ਤੇ ਐਸਐਸ ਦੀ ਪੋਸਟ ਮਾਸਟਰ ਕੇਡਰ 'ਚ ਖਾਲੀ ਆ, ਲੈਕਚਰਾਰ ਕੇਡਰ 'ਚ ਪੋਸਟਾਂ ਖਾਲੀ ਆ, ਸਕੂਲ ਦੇ ਵਿੱਚ ਪ੍ਰੋਪਰ ਬਾਥਰੂਮ ਹੈ ਨਹੀਂ, ਬਾਥਰੂਮਾਂ ਦੇ ਉੱਤੇ ਟੀਨ ਪਾਈ ਵੀ ਆ, ਤੇ ਜਿਹੜਾ ਉਹਨੂੰ ਕਿਹਾ ਸਕੂਲ ਆਫ ਐਮੀਨੈਂਸ ਆ, ਲਿਆਉਣੀ ਸਿੱਖਿਆ ਕ੍ਰਾਂਤੀ ਆ ਤੇ ਬਾਥਰੂਮ ਟੀਨ ਵਾਲੇ ਆ।
ਹੂੰ
ਜੋੜਾ ਮਾਜਰਾ ਸਾਹਿਬ ਨੇ ਸਕੂਲ ਦੇ ਪ੍ਰਿੰਸੀਪਲ ਨੂੰ ਜਾਂ ਕਿਸੇ ਨੂੰ ਇਹ ਗੱਲ ਬਿਲਕੁਲ ਨਹੀਂ ਪੁੱਛੀ, ਉਹ ਸਿੱਧਾ ਜਾ ਕੇ ਗਲ ਪੈ ਗਏ। ਉਹਨਾਂ ਨੇ ਇਹ ਨਹੀਂ ਪੁੱਛਿਆ ਵੀ ਜਿਹੜੀਆਂ ਸਕੂਲ ਵੈਨਾਂ ਲੱਗੀਆਂ ਹੋਈਆਂ, ਜਿਹੜੀਆਂ ਐਮੀਨੈਂਸ ਸਕੂਲਾਂ ਦੇ ਵਿੱਚ ਵਿਦਿਆਰਥੀਆਂ ਨੂੰ ਦੂਰ ਦਰਾਡਾਂ ਤੋਂ ਲਿਆਉਂਦੀਆਂ, ਉਹਦਾ 1.5 ਲੱਖ ਰੁਪਈਆ, 1,45,000 ਰੁਪਈਆ ਸਕੂਲ ਵਾਲਿਆਂ ਦੇ ਪੱਲਿਓਂ ਚੱਲ ਗਿਆ। ਫਿਜ਼ਿਕਸ ਦੇ ਟੀਚਰ ਨੇ 40,000 ਰੁਪਈਆ ਪੱਲਿਓਂ ਦਿੱਤਾ, 1 ਲੱਖ ਰੁਪਈਆ ਪ੍ਰਿੰਸੀਪਲ ਸਕੂਲ ਦੀ ਲੋਨ ਲੈ ਕੇ ਲਈ ਜਾਂਦੀ ਹੈ। ਵੀ ਤੁਹਾਨੂੰ ਕੋਈ ਸ਼ਰਮ, ਉਹਦੇ ਨਾਲ ਨਾਲ ਕੋਈ ਨੈਤਿਕਤਾ ਦਾ ਵਰਡ ਹੈਗਾ ਵੀ ਜਿਹੜਾ ਇਹਨਾਂ ਦੇ ਐਮਐਲਏ ਜਿਹੜੇ ਚੇਤਨ ਸਿੰਘ ਜੋੜਾ ਮਾਜਰਾ ਵਾਸਤੇ, ਉਹਨਾਂ ਦੇ ਵਿੱਚ ਥੋੜੀ ਮੋਟੀ ਨੈਤਿਕਤਾ। ਉਦੋਂ ਬਾਅਦ ਵੀ ਜਰ ਥੋਥੋਂ ਜਨਤਕ ਪੱਧਰ ਤੇ ਜਾਂ ਜਨਤਕ ਲੋਕਾਂ 'ਚ ਵਿਚਰਦਿਆਂ ਤੋਂ ਕਿਸੇ ਗੱਲ ਦੇ ਕਈ ਵਾਰੀ ਫਰਕ ਸ਼ਰਕ ਰਹਿ ਜਾਂਦੇ ਆ। ਜਨਤਕ ਲੋਕਾਂ ਨੇ ਬਹੁਤ, ਉਹ ਤੋਂ ਬਾਅਦ ਝੂਠ ਬੋਲੀ ਜਾਂਦਾ ਵੀ ਮੈਂ ਤਾਂ ਆਊਟਸਾਈਡਰ ਨੂੰ ਕਹੀ ਜਾਂਦਾ। ਅਸਲ 'ਚ ਬੇਇੱਜ਼ਤੀ ਤਾਂ ਉਹਦੀ ਇਸ ਗੱਲ 'ਚ ਹੋਈ ਸੀ, ਉੱਥੇ ਕੋਈ ਬੰਦਾ ਹੀ ਹੈ ਨਹੀਂ ਸੀ,
ਕੋਈ ਸੁਣਨ ਹੀ ਨਹੀਂ ਆਇਆ ਉਹਨੂੰ।
ਖਿੱਚ ਜਿਹੜੀ ਆਈ ਵੀ ਉੱਥੇ ਭਾਈ ਕੋਈ ਬੰਦਾ, ਜੇ ਤੁਸੀਂ ਕੋਈ ਪੋਲੀਟੀਕਲ ਆਯੋਜਨ ਕਰਦੇ ਆ, ਕੋਈ ਪੋਲੀਟੀਕਲ ਰੈਲੀ ਕਰਦੇ ਆ, ਪੋਲੀਟੀਕਲ ਅਸੀਂ ਵੀ ਜਨਤਕ ਜਥੇਬੰਦੀਆਂ, ਅਸੀਂ ਰੈਲੀਆਂ ਕਰਦੇ ਆ, ਮੁਜ਼ਾਹਰੇ ਕਰਦੇ ਆ, ਇਕੱਠ ਘੱਟ ਹੋ ਜੇ ਵੱਧ ਹੋ ਜੇ, ਜ਼ਿੰਮੇਵਾਰੀ ਸਾਡੀ ਆ। ਫਿਰ ਤੁਹਾਡੀ ਪਾਰਟੀ ਦਾ ਕੋਈ ਪ੍ਰੋਗਰਾਮ ਆ, ਫਿਰ ਤੁਸੀਂ ਲਾ ਲਓ ਜ਼ੋਰ, ਕਹਿ ਦਿੰਦੇ ਉੱਥੇ ਸਰਪੰਚਾਂ ਨੂੰ ਪੰਚਾਂ ਨੂੰ ਜ਼ੋਰ ਲਾ ਲੈਂਦੇ। ਫਿਰ ਅਧਿਆਪਕਾਂ ਦਾ ਤਾਂ ਕੰਮ ਹੈ ਨਹੀਂ ਇਹ। ਅਧਿਆਪਕ ਤਾਂ ਆਲਰੇਡੀ 29 ਤਰੀਕ ਨੂੰ ਪੀਟੀਐਮ ਕਰਕੇ ਹਟੇ ਆ, ਵੱਡੇ ਵੱਡੇ ਇਕੱਠ ਕਰਕੇ ਹਟੇ ਆ। ਸਰਕਾਰੀ ਸਕੂਲਾਂ 'ਚ ਪੜ੍ਹਨ ਵਾਲੇ ਜਿਹੜੇ ਬੱਚੇ ਆ, ਉਹਨਾਂ ਦੇ ਬੱਚੇ ਜਿਹੜੇ ਬਹੁਤ ਮਿਹਨਤਕਸ਼ ਲੋਕ ਆ, ਕਿਰਤੀ ਲੋਕਾਂ ਦੇ ਬੱਚੇ ਆ, ਉਹ ਵਾਰੀ-ਵਾਰੀ ਅਸੀਂ ਉਹਨਾਂ ਨੂੰ ਨਹੀਂ ਬੁਲਾ ਸਕਦੇ। ਉਹਨਾਂ ਨੇ ਵਿਚਾਰਿਆਂ ਨੇ ਕੋਈ ਦਿਹਾੜੀ ਜਾਣਾ ਹੁੰਦਾ, ਕਿਸੇ ਕੰਮਕਾਰ 'ਚ ਲੱਗੇ ਹੋਏ ਆ, ਆਪਦੀਆਂ ਦਿਹਾੜੀਆਂ ਭੰਨ ਕੇ ਉਹ ਨਹੀਂ ਆ ਸਕਦੇ। ਮੇਰੇ ਖਿਆਲ 'ਚ ਐਮਐਲਏ ਨੂੰ ਪਤਾ ਹੀ ਨਹੀਂ ਹੋਣਾ ਵੀ ਇੱਥੇ ਬੱਚੇ ਕਿੰਨਾ ਮਿਹਨਤਕਸ਼ ਲੋਕਾਂ ਦੇ ਪੜ੍ਹਦੇ ਆ। ਵੀ ਸੂਝ ਤੋਂ ਜਮਾ ਕੋਰਾ, ਵੀ ਜਿਹੜੀ ਨੈਤਿਕਤਾ ਤੋਂ ਜਮਾ ਬਿਹੂਣਾ ਵਿਅਕਤੀ। ਪਹਿਲਾਂ Baba Farid University Health Medical Sciences Faridkot ਦੇ ਵਿੱਚ ਉਹਨੇ ਕੀ ਕੀਤਾ? ਵਾਈਸ ਚਾਂਸਲਰ ਨੂੰ ਗੱਦੇ ਤੇ ਪੈਣ ਵਾਸਤੇ ਮਜਬੂਰ ਕੀਤਾ। ਵੀ ਜੋੜਾ ਮਾਜਰਾ ਸਾਹਿਬ ਨੂੰ ਪਤਾ ਵੀ ਵਾਈਸ ਚਾਂਸਲਰ ਕਿਵੇਂ ਬਣਿਆ ਜਾਂਦਾ। ਵਾਈਸ ਚਾਂਸਲਰ ਬਣਨ ਲਈ ਕਿਸੇ ਡਾਕਟਰ ਨੇ ਬਣਨਾ ਪਵੇ, ਐਮਡੀ ਡੀਐਮ ਕਰਨੀ ਪੈਂਦੀ ਆ, ਡੀਐਮ ਤੱਕ ਦੀ ਪੜ੍ਹਾਈ ਕਰਨੀ ਪੈਂਦੀ ਆ, ਕਿੰਨੇ ਸਾਲਾਂ ਦਾ ਐਕਸਪੀਰੀਅੰਸ ਚਾਹੀਦਾ, ਕਿੰਨੇ ਸਾਲਾਂ ਦੇ ਐਕਸਪੀਰੀਅੰਸ ਤੋਂ ਬਾਅਦ ਕੋਈ ਆਪਦੀ ਸਾਰੀ ਲਾਈਫ 'ਚ ਕੋਈ 35 40 ਸਾਲ ਨੌਕਰੀ ਕਰਕੇ ਕੋਈ 2-3 ਸਾਲ ਕੋਈ ਬੰਦਾ ਵੀਸੀ ਬਣਦਾ। ਵੀਸੀ ਬਣਨਾ ਬਹੁਤ ਵੱਡੀ ਗੱਲ ਹੁੰਦੀ ਹੈ ਤੇ ਉਹੀ ਕੁਛ ਉੱਥੇ ਸਕੂਲ ਦੇ ਵਿੱਚ ਜਾ ਕੇ ਕੀਤਾ। ਐਮੀਨੈਂਸ ਸਕੂਲ ਆ, ਕਰ ਲੈ ਪੜਤਾਲ, ਕਰ ਲੈਣ ਸਾਡੇ ਸਿੱਖਿਆ ਮੰਤਰੀ, ਕਰ ਲੈ ਦਿੱਲੀ ਵਾਲੀ ਟੀਮ ਐਮੀਨੈਂਸ ਸਕੂਲ ਦੀ ਪੜਤਾਲ ਵੀ ਕੀ ਕੀ ਸ਼ਾਰਟੇਜ ਸੀਗੀਆਂ। ਇਹਦੇ ਨਾਲ ਨਾਲ ਹੁਣ ਜਿਹੜਾ ਇਹ ਸਵਾਲ ਆ ਵੀ ਇਹ ਕੋਈ ਇਹਨਾਂ ਦੀ ਟ੍ਰੇਨਿੰਗ 'ਚ ਕੋਈ ਇਹਨਾਂ ਨੂੰ ਹੀ ਪਾਰਟੀ ਪਲੇਟਫਾਰਮ ਤੋਂ ਇਹਨਾਂ ਤੋਂ ਕੀ ਕਮੀ ਰਹੀ ਵੀ ਆ, ਇਹਨਾਂ ਤੋਂ ਕਮੀਆਂ ਕੀ ਰਹੀਆਂ ਵੀਆਂ ਵੀ ਜਿਹੜੇ ਇਹੋ ਜਿਹਾ ਅਭੱਦਰ ਵਿਹਾਰ, ਕੋਈ ਇਹ 3 ਸਾਲ ਦੇ ਵਿੱਚ ਇੱਕ ਘਟਨਾ ਨਹੀਂ, ਇਹਦੇ ਵਿੱਚ ਸੈਂਕੜੇ ਘਟਨਾਵਾਂ।
ਇੱਕ ਵਾਰੀ ਇੱਕ ਐਮਐਲਏ ਦੀ ਇਹ ਵੀ ਚਰਚਾ ਆਈ ਸੀ ਕਿ ਸਕੂਲ 'ਚ ਗਏ ਆ, ਮੈਡਮਾਂ ਨੇ ਸਤਿ ਸ੍ਰੀ ਅਕਾਲ ਨਹੀਂ ਬੁਲਾਈ, ਬਾਹਰ ਆ ਕੇ ਕਰੌਲਾ ਇਹ ਵੀ ਸੀ ਪਹਿਲੇ ਪਿਆ ਸੀ।
ਸਤਿ ਸ੍ਰੀ ਅਕਾਲ ਲੈਣ ਵਾਸਤੇ ਕਿਰਦਾਰ ਬਣਾਉਣਾ ਪੈਂਦਾ। ਜਿਹੜੀ ਕਹਿ ਕੇ ਸਤਿ ਸ੍ਰੀ ਅਕਾਲ ਬੁਲਵਾਈ ਜਾਂ ਕਹਿ ਕੇ ਵਿਸ਼ ਕਰਾਈ, ਉਹਦਾ ਵੈਸੇ ਹੀ ਆਪਾਂ ਆਪਣੇ ਤੋਂ ਉਮਰ 'ਚ ਵੱਡੇ ਸਾਰਿਆਂ ਨੂੰ ਵਿਸ਼ ਕਰਦੇ ਹਾਂ, ਜਾਂ ਕੋਈ ਅਹੁਦੇ ਦੇ ਹਿਸਾਬ ਨਾਲ ਵਿਸ਼ ਕਰਦੇ ਹਾਂ, ਜਾਂ ਕੋਈ ਇੱਕ ਪੰਜਾਬੀ ਕਲਚਰ ਹੀ ਆ ਵੀ ਬੁਲਾਉਣ ਦਾ ਢੰਗ ਆ। ਜੇ ਐਮਐਲਏ ਨੂੰ ਨਹੀਂ ਬੁਲਾਈ ਫਿਰ ਕਿੱਡੀ, ਫਿਰ ਵੀ ਕੀ ਖਾਸ ਗੱਲ ਹੋ ਗਈ, ਠੀਕ ਆ ਨਾ? ਇਹ ਬਹੁਤ ਸੰਕੀਰਣਤਾ, ਵਿਚਾਰਾਂ ਦੀ ਸੰਕੀਰਣਤਾ, ਅਨੈਤਿਕ ਪੱਖ ਆ, ਕਿਸੇ ਵੀ ਪੱਖ ਤੋਂ ਨੂੰ ਸਹੀ ਨਹੀਂ ਠਹਿਰਾਇਆ ਜਾ ਸਕਦਾ। ਤੇ ਸਾਡੀ ਤਾਂ ਮੰਗ ਆ ਜਥੇਬੰਦੀ ਵੱਲੋਂ, ਡੈਮੋਕ੍ਰੈਟਿਕ ਟੀਚਰ ਫਰੰਟ ਪੰਜਾਬ ਵੱਲੋਂ, ਵੀ ਚੇਤਨ ਸਿੰਘ ਜੌੜਾ ਮਾਜਰਾ ਜਨਤਕ ਤੌਰ ਤੇ ਉਹ ਮਾਫੀ ਮੰਗਣ। ਜਿਹੜੇ ਉਹ ਅਧਿਆਪਕ ਆ, ਇੰਨੇ ਲੈਕਚਰਰ ਆ, ਮਾਸਟਰ ਕੇਡਰ ਦੇ ਬੰਦੇ ਆ, ਉਹ ਸਾਰਾ ਕੀ ਪੰਜਾਬ ਦਾ ਕੀ ਨੈਸ਼ਨਲ ਲੈਵਲ ਤੇ ਇੰਟਰਨੈਸ਼ਨਲ ਲੈਵਲ ਦੇ ਤੌਰ ਤੇ ਜਿਹੜਾ ਰੰਗਲਾ ਪੰਜਾਬ ਰੰਗਲਾ ਪੰਜਾਬ ਮੁੱਖ ਮੰਤਰੀ ਕਹੀ ਜਾਂਦੇ ਵਾਰੀ-ਵਾਰੀ ਵੀ ਰੰਗਲਾ ਪੰਜਾਬ ਉਹ ਆ ਜਿਹਦੇ ਵਿੱਚ ਅਧਿਆਪਕਾਂ ਦੀ ਬੇਇੱਜ਼ਤੀ ਕਰਨੀ ਆ, ਰੰਗਲਾ ਪੰਜਾਬ ਉਹ ਆ ਵੀ ਜਿੱਥੇ ਜਿਹੜੇ ਕੌਮ ਦੇ ਨਿਰਮਾਤਾ ਉਹਨਾਂ ਦੀ ਬੇਇੱਜ਼ਤੀ ਕਰਨੀ ਆ। ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਬਹੁਤ ਮਾਣ ਨਾਲ ਦੱਸਦੇ ਆ ਵੀ ਮੇਰੇ ਫਾਦਰ ਸਾਹਿਬ ਦਾ ਨਾਂ ਇਹ ਆ ਵੀ ਮਹਿੰਦਰ ਸਿੰਘ, ਅਸੀਂ ਵੀ ਬਹੁਤ ਰਿਸਪੈਕਟ ਕਰਦੇ ਆ ਵੀ ਸਾਡੇ ਕੋਈ ਮਹਿਕਮੇ 'ਚ ਬੰਦਾ ਰਿਹਾ, ਸਾਇੰਸ ਮਾਸਟਰ ਸੀਗੇ ਉਹ, ਬਹੁਤ ਰਿਸਪੈਕਟਡ ਆ ਸਾਡੇ ਵਾਸਤੇ, ਸਾਡੇ ਸੀਨੀਅਰ ਆ ਮਹਿਕਮੇ 'ਚ। ਉਹ ਜਿਵੇਂ ਆਪਦੇ ਫਾਦਰ ਤੇ ਮਾਣ ਕਰਦੇ ਆ, ਅਸੀਂ ਉਵੇਂ ਸਾਰੇ ਅਧਿਆਪਕਾਂ ਤੇ ਮਾਣ ਕਰਦੇ ਆ, ਆਪਦੇ ਭਾਈਚਾਰੇ ਤੇ ਮਾਣ ਕਰਦੇ ਆ। ਤੇ ਇਹ ਮਾਣ ਫਿਰ ਇਹ ਮਾਣ ਸਨਮਾਨ ਮੁੱਖ ਮੰਤਰੀ ਵੀ ਇਹ ਮਾਣ ਸਨਮਾਨ ਅਧਿਆਪਕ ਦਾ ਬਹਾਲ ਕਰਾਉਣ, ਤੇ ਨਹੀਂ ਸਾਡੇ ਕੋਲ ਤਾਂ ਫਿਰ ਅਸੀਂ ਆਪਦੇ ਸੰਘਰਸ਼ਾਂ ਨਾਲ ਬੜਾ ਕੁਝ ਲੜਿਆ ਤੇ ਅਸੀਂ ਜਿੰਨੀ ਸਾਡੀ ਤਾਕਤ ਆ ਉਹ ਲਾਵਾਂਗੇ ਤੇ ਮਾਣ ਸਨਮਾਨ ਬਹਾਲ ਕਰਾਵਾਂਗੇ।
ਅੱਛਾ, ਜੇਕਰ ਉਹ ਮਾਫੀ ਨਹੀਂ ਮੰਗਦੇ ਫਿਰ ਤੁਹਾਡਾ ਅਗਲਾ ਐਕਸ਼ਨ ਕੀ ਹੈ?
ਅਗਲਾ ਐਕਸ਼ਨ ਜੀ ਹੁਣ ਪੰਜਾਬ ਦੀਆਂ ਸਾਰੀਆਂ ਅਧਿਆਪਕ ਜਥੇਬੰਦੀਆਂ ਦੀ ਮੀਟਿੰਗ ਕਰਾਂਗੇ, ਮੀਟਿੰਗ ਕਰਕੇ ਉਹਦੇ ਵਿੱਚ ਫੈਸਲਾ ਲਵਾਂਗੇ। ਫਿਰ ਜਿਹੋ ਜਿਹਾ ਫੈਸਲਾ ਆਜੂ, ਜਿਵੇਂ ਇਹਨਾਂ ਦਾ ਹੁਣ ਸਿੱਖਿਆ ਕ੍ਰਾਂਤੀ ਵਾਲਾ ਪ੍ਰੋਗਰਾਮ ਆ, ਉਹ 31 ਮਈ ਤੱਕ ਆ, ਫਿਰ ਉਹ ਸਿਰੇ ਚੜ੍ਹ ਜੂ ਵੀ ਜੇ ਉਹ ਚਲੋ ਅੱਜ ਚੇਤਨ ਸਿੰਘ ਜੌੜਾ ਮਾਜਰੇ ਨੇ ਕੀਤੀ ਹੈ, ਇਹਨਾਂ ਕੋਲ ਤਾਂ ਹੁਣ ਮੇਰੇ ਐਂ ਤਾਂ ਮੇਰੇ ਯਾਦ ਨਹੀਂ ਵੀ ਸ਼ਾਇਦ 93 94 ਐਮਐਲਏ, ਪਤਾ ਨਹੀਂ 95 ਇਹਨਾਂ ਕੋਲ ਕਿੰਨੇ ਐਮਐਲਏ ਇਹਨਾਂ ਦੇ, ਫਿਰ 95 ਐਮਐਲਏ ਨੇ ਪੰਜਾਬ ਦੇ ਸਕੂਲਾਂ 'ਚ ਹੀ ਜਾਣਾ, ਸਾਡੇ ਕੋਲ ਹੀ ਜਾਣਗੇ ਉਹ। ਫਿਰ ਜਿੰਨਾ ਕੁ ਸਾਨੂੰ ਮਾਣ ਸਨਮਾਨ ਦਿੰਦੇ ਆ ਉਹ, ਉਹਨਾਂ ਕੁ ਮਾਣ ਸਨਮਾਨ ਸਾਥੋਂ ਲੈ ਲੈਣਗੇ ਉਹ। ਇਹ ਸਾਡਾ ਅਸੀਂ ਨਾ ਇਹ ਇੱਕ ਸਿੱਧੂ ਸਾਹਿਬ ਇੱਕ ਪੱਖ ਐ ਨਹੀਂਗਾ ਵੀ ਤੁਸੀਂ ਐ ਲੈ ਲਓ ਵੀ ਸਕੂਲ ਨੂੰ 20,000 ਰੁਪਈਆ ਦੇਤਾ, 15,000 ਦੇ 5, ਇਹ ਪੱਖ ਨਹੀਂ। ਕਿਸੇ ਸਿਆਸੀ ਪਾਰਟੀ ਦਾ ਪ੍ਰਚਾਰ ਕਰਨਾ ਸਾਡਾ ਕੰਮ ਨਹੀਂ।
ਬਿਲਕੁਲ, ਤੁਸੀਂ ਸਿਆਸੀ ਪਾਰਟੀ ਦੇ ਬੰਦੇ ਨਹੀਂ
ਨਾ, ਸਾਡਾ ਬਿਲਕੁਲ ਕੰਮ ਨਹੀਂ ਇਹ ਵੀ ਕਿਸੇ ਅਸੀਂ ਪੋਲੀਟੀਕਲ ਪਾਰਟੀ ਦੇ ਯੂਨੀਪੋਲ ਲਾਈਏ, ਅਸੀਂ ਕਿਸੇ ਪੋਲੀਟੀਕਲ ਪਾਰਟੀ ਦੇ ਟਵਿੱਟਰ ਹੈਂਡਲ ਤੇ ਪੋਸਟਾਂ ਸ਼ੇਅਰ ਕਰੀਏ। ਮੈਂ ਕਹਿੰਦਾ ਮੈਂ ਨਹੀਂ ਕਰਦਾ।
ਮੇਰਾ ਟਵਿੱਟਰ ਹੈਂਡਲ ਹੈ ਨਹੀਂ। ਚਲੋ ਜੇ ਮਹਿਕਮਾ ਮੇਰਾ ਕਹੂਗਾ ਟਵਿੱਟਰ ਹੈਂਡਲ ਬਣਾ ਲੂੰ, ਮੈਂ ਡਿਪਾਰਟਮੈਂਟ ਆਫ ਐਜੂਕੇਸ਼ਨ ਦੀ ਗੱਲ ਕੋਈ ਪੋਸਟ ਕਰ ਦੂੰ, ਮੈਂ ਕਿਸੇ ਸਿਆਸੀ ਪਾਰਟੀ ਦਾ ਕਾਰਕੁਨ ਨਹੀਂ ਬਣੂੰਗਾ। ਇਹ ਬਿਲਕੁਲ ਅਧਿਆਪਕਾਂ ਨੂੰ ਪੋਲੀਟੀਕਲ ਕਾਮੇ ਬਣਾਉਣ ਨਾਲ ਵਧਿਆ ਜਾ ਰਿਹਾ ਵੀ ਚਲੋ ਇਹ ਜਨਗਣਨਾ ਕਰਦੇ ਆ, ਠੀਕ ਆ ਜੀ, ਚਲੋ ਨੈਸ਼ਨਲ ਇੰਪੋਰਟੈਂਸ ਦਾ ਕੰਮ ਆ, ਜਨਗਣਨਾ ਕਰਨੀ ਆ, ਵੋਟਾਂ ਪਾਉਣੀਆਂ ਕਰੀ ਜਾਂਦੇ ਆ, ਚਲੋ ਇਹ ਦੋ ਕੰਮ ਤਾਂ ਵੱਡੇ ਆ। ਇਹ ਤੋਂ ਬਿਨਾਂ ਸੈਂਕੜੇ ਤਰ੍ਹਾਂ ਦੇ ਕੰਮ, ਪਰਾਲੀ ਨੂੰ ਅੱਗ ਲਾਈ ਜਾਂਦੇ, ਉਹ ਫੜ ਲਓ ਜੀ, ਆਹ ਸਰਵੇ ਕਰ ਲਓ, ਬਾਦਲ ਸਰਕਾਰ 'ਚ ਆਟਾ ਦਾਲ ਦਾ ਸਰਵੇ ਕਰੀ ਗਏ, ਮਲਟੀ ਟੈਲੈਂਟਡ ਵਰਕਰ ਬਣਾਤਾ। ਪਰ ਆਹ ਤਾਂ ਜਮਾਂ ਹੀ ਜਿਹੜੀ ਨੈਤਿਕਤਾ ਦੇ ਪੱਖ ਤੋਂ ਮੁੱਖ ਮੰਤਰੀ ਵਾਰੀ-ਵਾਰੀ ਕਹਿੰਦੇ ਸੀ ਸਾਰੇ ਕਿਤੇ ਵੀ ਅਧਿਆਪਕਾਂ ਨੂੰ ਸਿਰਫ ਅਧਿਆਪਨ ਦਾ ਕੰਮ ਹੋਊਗਾ।
ਬਿਲਕੁਲ ਇਹੀ ਕਹਿੰਦੇ।
ਹਰ ਇੱਕ ਜਦੋਂ 2022 ਤੋਂ ਪਹਿਲਾਂ ਮੈਨੂੰ ਲੱਗਦਾ ਵੀ ਸ਼ਾਇਦ ਜਦੋਂ ਸਾਡੇ ਬੱਚੇ ਆ, ਮੇਰੇ ਬੱਚੇ ਆਪਦੇ ਆ, ਜਾਂ ਮੇਰੇ ਤਾਂ ਫਾਦਰ ਵੀ ਟੀਚਰ ਸੀ, ਗ੍ਰੈਂਡਫਾਦਰ ਵੀ ਟੀਚਰ ਸੀ, ਅਸੀਂ ਇੱਕ ਉਹ ਵਿਦਿਅਕ ਮਾਹੌਲ 'ਚ ਪਲੇ ਆ, ਸਾਨੂੰ ਬਹੁਤ ਸਾਰੀਆਂ ਗੱਲਾਂ ਪਤਾ। ਮਾਣਯੋਗ ਮੁੱਖ ਮੰਤਰੀ ਸਾਹਿਬ ਨੂੰ ਪਤਾ ਹੋਣਗੇ ਉਹ ਵੀ ਉਹਨਾਂ ਦੇ ਫਾਦਰ ਆਮ ਗੱਲਾਂ ਤੇ ਕਿਵੇਂ ਵਿਵਹਾਰ ਕਰਦੇ ਹੋਣਗੇ, ਪੇਪਰ ਹੁੰਦੇ ਹੋਣਗੇ, ਉਹ ਕਿੰਨੇ ਬਿਜ਼ੀ ਹੁੰਦੇ ਹੋਣਗੇ, ਉਹ ਵੋਟਾਂ ਦੀ ਡਿਊਟੀ ਹੁੰਦੇ ਜਾਂਦੇ ਹੋਣਗੇ, ਉਹਨਾਂ ਨੂੰ ਅਧਿਆਪਕਾਂ ਦਾ ਬਹੁਤ ਕੁਝ ਪਤਾ ਹੋਊਗਾ। ਇਹ ਤਰਾਸਦੀ ਆ ਵੀ ਅਧਿਆਪਕ ਇੰਨੇ ਸੈਂਕੜੇ ਤਰ੍ਹਾਂ ਦੇ ਕੰਮ ਕਰਕੇ ਵੀ ਜੇ ਉਹ ਬੱਚਿਆਂ ਨੂੰ ਪੜ੍ਹਾਈ ਜਾਂਦੇ ਆ, ਸ਼ਾਨਦਾਰ ਰਿਜ਼ਲਟ ਬਣਾਈ ਜਾਂਦੇ ਆ। ਮਨਿੰਦਰ ਜੀ, ਸਰਕਾਰੀ ਸਕੂਲਾਂ ਚੋਂ ਪੜ੍ਹਨ ਵਾਲੇ 199 ਬੱਚੇ JEE test ਜਿਹੜੇ ਵਿੱਚੋਂ ਸਿਲੈਕਟ ਹੋ ਗਏ। ਇੰਜੀਨੀਅਰਿੰਗ ਦਾ ਸਭ ਤੋਂ ਔਖਾ ਸਿਖਰ ਦਾ ਟੈਸਟ ਆ, ਜਿਹਦੀਆਂ ਐਡੀਆਂ ਐਡੀਆਂ ਅਕੈਡਮੀਆਂ ਐਲਨ ਹੇਲੈਕਸ ਚੱਲਦੀਆਂ ਚੰਡੀਗੜ੍ਹ ਦੇ ਵਿੱਚ, ਸਾਡੇ ਸਕੂਲਾਂ ਦੇ ਵਿੱਚੋਂ 200 ਬੱਚਾ ਅਸੀਂ ਪੜ੍ਹਾ ਕੇ ਉੱਥੇ ਸਿਲੈਕਟ ਕਰਾਤਾ। ਤੇ ਜੇ ਸਾਨੂੰ ਚੰਗਾ ਮਾਹੌਲ ਦਿੱਤਾ ਜਾਵੇ, ਚੰਗਾ ਮਾਹੌਲ, ਨੇੜੇ ਕੰਮ ਕਰਨ ਦਾ, ਕੋਈ ਚੰਗੀਆਂ ਆਰਥਿਕ ਸਹੂਲਤਾਂ, ਤਾਂ ਅਧਿਆਪਕ ਕਮਾਲ ਕਰ ਦੇਣਗੇ। ਵਿੱਦਿਆ ਕ੍ਰਾਂਤੀ ਆ ਜਾਊਗੀ। ਵਿੱਦਿਆ ਕ੍ਰਾਂਤੀ ਬੋਰਡ ਲਾਉਣ ਨਾਲ ਇਹ ਬੜੀ ਸ਼ਰਮਨਾਕ ਗੱਲ ਆ ਵੀ ਜਦੋਂ ਤੁਸੀਂ ਇੱਕ ਬਾਥਰੂਮ ਦੀ ਰਿਪੇਅਰ ਦਾ ਉਦਘਾਟਨ ਕਰਦੇ ਆ ਤੇ 21ਵੀਂ ਸਦੀ ਗਿਆਨ ਦੇ ਵਿਸਫੋਟ ਦਾ ਯੁੱਗ ਆ, ਦੁਨੀਆ ਕਿੱਥੇ ਆ, ਕਿਸ ਤਰ੍ਹਾਂ ਦੀ ਐਜੂਕੇਸ਼ਨ ਆ ਗਈ, ਕਿੰਨੀਆਂ ਕਿੰਨੀਆਂ ਅੰਤਰਰਾਸ਼ਟਰੀ ਪੱਧਰ ਤੇ ਐਜੂਕੇਸ਼ਨ ਦੀਆਂ ਖੋਜਾਂ ਹੋ ਗਈਆਂ, ਤੇ ਜਿਹੜਾ ਪੰਜਾਬ ਨੂੰ ਭਾਰਤ ਦੇ ਵਿੱਚੋਂ ਇੱਕ ਵਿਕਸਿਤ ਸੂਬਾ ਹੀ ਕਿਹਾ ਜਾ ਸਕਦਾ। ਕੋਈ ਪੰਜਾਬ ਕੋਈ ਪਛੜਿਆ ਸੂਬਾ ਨਹੀਂ, ਅਗਾਂਹ ਵਧੂ ਸੂਬਾ। ਪੰਜਾਬ ਦੀ ਬਹੁਤ ਵੱਡੀ ਜਨਸੰਖਿਆ ਜਿਹੜੇ ਬਹੁਤ ਡਿਵੈਲਪਡ ਕੰਟਰੀਜ਼ ਆ, ਅਮਰੀਕਾ, ਕੈਨੇਡਾ, ਇੰਗਲੈਂਡ, ਆਸਟ੍ਰੇਲੀਆ ਦੇ ਵਿੱਚ ਪੰਜਾਬ ਦੀ ਵੱਡੀ ਆਬਾਦੀ, ਵਿਸ਼ੇਸ਼ ਕਰਕੇ ਮਾਲਵਾ ਮੇਰੇ ਖਿੱਤੇ ਦੀ, ਮੋਗੇ ਦੀ, ਜਲੰਧਰ ਦੀ, ਜਗਰਾਉਂ ਦੀ, ਲੁਧਿਆਣੇ ਦੀ ਵੱਡੀ ਆਬਾਦੀ ਉੱਥੇ ਰਹਿੰਦੀ ਆ। ਤੇ ਉਹ ਸਾਨੂੰ ਲੋਕ WhatsApp ਤੇ, Facebook ਤੇ ਸਾਡੇ ਜਿਹੜੇ ਭੈਣ ਭਰਾ ਸਾਡੇ ਨਾਲ ਪੜ੍ਹਦੇ ਪਾਈ ਜਾਂਦੇ ਵੀ ਯਾਰ ਤੁਸੀਂ ਹੁਣ ਬਾਥਰੂਮਾਂ ਦੇ ਉਦਘਾਟਨ ਕਰਾਉਣ ਲੱਗੇ। ਜੇ ਸਰਕਾਰ ਨੂੰ ਸਮਝ ਨਹੀਂ, ਤੁਸੀਂ ਦੱਸ ਦਿਓ ਵੀ ਬਾਥਰੂਮਾਂ ਦੇ ਉਦਘਾਟਨ ਨਹੀਂ, ਬਾਥਰੂਮ ਦੀ ਰਿਪੇਅਰ ਦੇ ਉਦਘਾਟਨ ਕਰੀ ਜਾਂਦੇ। ਹੁਣ ਸਰਕਾਰ ਕਿਹੜੇ ਪਾਸੇ ਤੁਰ ਪਈ? ਅਸੀਂ ਕਹਿੰਦੇ ਆ ਵੀ ਸਰਕਾਰ ਇਹੋ ਜਿਹੀ ਜਿਹੜੀਆਂ ਫੋਕੀ ਦਿਖਾਵੇਬਾਜ਼ੀ ਆ, ਇਹ ਤੋਂ ਬਾਹਰ ਆਵੇ।
ਅੱਛਾ, ਇੱਕ ਮੇਰਾ ਸਵਾਲ ਆਖਰੀ ਹੈ, ਬਾਅਦ 'ਚ ਤੁਸੀਂ ਉਹਨਾਂ ਨੇ ਵੀ ਕਰਨਾ।
ਸਿੱਖਿਆ ਕ੍ਰਾਂਤੀ, ਇਹੋ ਜਿਹੀ ਸਿੱਖਿਆ ਕ੍ਰਾਂਤੀ ਪਿਛਲੀਆਂ ਤੁਸੀਂ ਕਈ ਸਰਕਾਰਾਂ ਦੇਖੀਆਂ। ਤੁਸੀਂ ਕਿਹਾ ਮੈਂ 2006 ਦਾ ਭਰਤੀ ਹਾਂ, ਤੁਸੀਂ ਮੈਨੂੰ ਇਹੀ ਕਿਹਾ ਸੀ ਨਾ?
ਹਾਂਜੀ ਹਾਂਜੀ ਹਾਂਜੀ।
2006 ਤੋਂ ਲੈ ਕੇ ਹੁਣ ਤੱਕ 4 ਸਰਕਾਰਾਂ ਦੇ ਕਰੀਬ ਜਿਹੜੀਆਂ ਉਹ ਪੰਜਾਬ 'ਚ ਆ ਚੁੱਕੀਆਂ। ਇਹੋ ਜਿਹੀ ਸਿੱਖਿਆ ਕ੍ਰਾਂਤੀ, ਇਹੋ ਜਿਹਾ ਰੂਲ, ਇਹੋ ਜਿਹੇ ਨੀਂਹ ਪੱਥਰ ਵੀ ਇੱਕ ਕੰਮ ਦਾ ਇੱਕ ਨੀਂਹ ਪੱਥਰ ਆ ਜਿਹੜੇ ਕਹਿੰਦੇ ਸੀ ਬਦਲਾਅ ਆਊਗਾ, ਇਹੋ ਜਿਹਾ ਬਦਲਾਅ ਪਹਿਲਾਂ ਕਿਸੇ ਸਰਕਾਰ ਦੇ ਵਿੱਚ ਦੇਖਿਆ ਤੁਸੀਂ? ਸਰਕਾਰਾਂ ਨਾਲ ਤੁਹਾਡੇ ਮਸਲੇ ਰਹੇ ਹੀ ਐ, ਸਦਾ ਰਹੇ ਆ, ਪਰ ਇਹੋ ਜਿਹੇ ਕੰਮ, ਇਹੋ ਜਿਹੀਆਂ ਨੀਤੀਆਂ ਕਦੇ ਦੇਖੀਆਂ?
ਮਨਿੰਦਰ ਜੀ, ਬਾਕੀ ਸਾਰੀਆਂ ਗੱਲਾਂ ਠੀਕ ਆ, ਇੰਨੀ ਸਿਆਸੀ ਦਖਲਅੰਦਾਜ਼ੀ ਨਹੀਂ, ਮੈਂ ਸਪਸ਼ਟ ਜੀ ਗੱਲ ਕਰਦਾ ਹੁੰਦਾ, ਇੰਨੀ ਸਿਆਸੀ ਦਖਲਅੰਦਾਜ਼ੀ ਨਹੀਂ ਕਰਦਾ ਸੀ ਕੋਈ ਵੀ ਐ ਮਾੜੀ ਮਾੜੀ ਗੱਲ ਤੇ ਸਕੂਲ ਦੇ ਵਿੱਚ ਦਖਲ ਦੇਵੋ।
ਹੂੰ ਹੂੰ
ਕੋਈ ਅਸੀਂ ਕੋਈ ਪੁਰਾਣੀਆਂ ਸਰਕਾਰਾਂ ਦੀ ਵਡਿਆਈ ਨਹੀਂ ਕਰਦੇ, ਉਹਨਾਂ ਜਿਹੜਾ ਉਹ ਪ੍ਰਬੰਧ ਸੀ ਉਹ ਵੀ ਲੋਕ ਦੋਖੀ ਸੀ, ਉਹ ਵੀ ਕਾਰਪੋਰੇਟ ਪੱਖੀ, ਨਿੱਜੀਕਰਨ ਪੱਖੀ, ਵਪਾਰੀਕਰਨ ਪੱਖੀ, ਉਹਨਾਂ ਨੇ ਕਾਂਗਰਸੀਆਂ ਨੇ ਤੇ ਅਕਾਲੀਆਂ ਨੇ ਤੇ ਭਾਜਪਾ ਨੇ ਉਹਨਾਂ ਪਾਲਿਸੀਆਂ ਨੂੰ ਉਤਸ਼ਾਹਿਤ ਕੀਤਾ, ਉਹਨਾਂ ਦੀ ਸਲਾਹੁਣਾ ਨਹੀਂ ਕੀਤੀ ਜਾ ਸਕਦੀ, ਤਾਂ ਜੋ ਲੋਕਾਂ ਨੇ ਲਾਹ ਕੇ ਮਾਰੇ ਆ ਉਹ।
ਹੂੰ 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 ਹੂੰ
ਪਰ ਜਿਹੜਾ ਇਹਨਾਂ ਨੇ ਤਾਂ ਹੱਦ ਕਰਤੀ ਵੀ ਹੁਣ ਹਰ ਚੀਜ਼ ਨੂੰ ਬਦਲਦੇ ਵੀ ਸਕੂਲ ਮੈਨੇਜਮੈਂਟ ਕਮੇਟੀ ਆ, ਉਹਦੇ ਵਿੱਚ 75% ਬੱਚੇ ਦੇ ਮਾਪੇ ਹੁੰਦੇ ਆ, ਉਹਦਾ ਇੱਕ ਤਰੀਕਾ ਬਣਾ ਲਿਆ ਵੀ 12 ਤੋਂ 16 ਮੈਂਬਰ ਕਰ ਦਿਓ, ਕੋਈ MLA ਦਾ ਨੁਮਾਇੰਦਾ ਉਹਦੇ ਵਿੱਚ ਆਊਗਾ, ਹਾਂ ਵੀ MLA ਦੱਸੂਗਾ ਵੀ ਆਹ ਬੰਦਾ ਤੁਸੀਂ ਮੰਨ ਲਓ MLA ਹਲਕਾ ਕਾਫੀ ਵੱਡਾ ਹੁੰਦਾ, ਮੈਂ ਨਿਹਾਲ ਸਿੰਘ ਵਾਲੇ MLA ਹਲਕੇ 'ਚ ਪੜ੍ਹਾਉਣਾ, ਸਾਡੇ ਬਲਾਕ ਦੇ ਵਿੱਚ 45 ਕੁ ਹਾਈ ਮਿਡਲ ਤੇ ਸੀਨੀਅਰ ਸੈਕੰਡਰੀ ਸਕੂਲ ਆ, 45 ਕੀ ਪ੍ਰਾਇਮਰੀ ਆ, ਤੇ ਹਲਕੇ ਦੇ ਵਿੱਚ ਮੈਨੂੰ ਐਂ ਲੱਗਦਾ ਵੀ 150 ਸਕੂਲ ਹੋਊ।
ਹੂੰ ਹੂੰ ਪੋਲੀਟੀਕਲ ਇੰਟਰਫੇਅਰ। ਹੂੰ ਹੂੰ ਹੂੰ
ਮੋਗੇ ਜ਼ਿਲ੍ਹੇ 'ਚ 600 ਸਕੂਲ ਆ ਸਾਰਾ, 4 ਹਲਕੇ, 150 ਸਕੂਲ ਹੋਊਗਾ। ਭਾਵ 150 ਬੰਦਾ MLA ਦਾ ਨੋਮੀਨੇਟ ਕੀਤਾ ਸਕੂਲਾਂ 'ਚ ਵੜ ਜੂ।
ਹੂੰ
ਉਹ ਕਿਹੋ ਜਿਹੇ ਹੋਣਗੇ?
ਹੂੰ
ਉਹਨਾਂ ਦਾ ਕੋਈ ਪੈਮਾਨਾ ਰੱਖਿਆ ਵੀ ਉਹਦੀ ਕੋਈ ਵਿੱਦਿਅਕ ਯੋਗਤਾ ਕੀ ਆ, ਉਹਦੀ ਉਮਰ ਕਿੰਨੀ ਆ, ਉਹਨੂੰ ਐਜੂਕੇਸ਼ਨ ਬਾਰੇ ਪਤਾ ਕਿੰਨਾ, ਉਹ ਪੜ੍ਹਿਆ ਕਿੰਨਾ, ਦਾ ਕੋਈ ਪੈਮਾਨਾ ਨਹੀਂ ਰੱਖਿਆ।
ਹੂੰ ਹੂੰ
ਉਹ ਫਿਰ ਸਾਰੇ ਦਖਲਅੰਦਾਜ਼ੀ ਕਰੂਗਾ, ਗ੍ਰਾਂਟਾਂ ਖਰਚਣ 'ਚ ਦਖਲਅੰਦਾਜ਼ੀ ਕਰੂਗਾ, ਸਕੂਲ ਚਲਾਉਣ 'ਚ ਦਖਲਅੰਦਾਜ਼ੀ ਕਰੂਗਾ।
ਹੂੰ
ਜਿਹੜੇ ਸਕੂਲ ਆ ਵੱਡੇ ਵੱਡੇ ਸਕੂਲ, ਸੀਨੀਅਰ ਸੈਕੰਡਰੀ ਸਕੂਲ ਆ, ਸਾਡੇ ਬਹੁਤ ਵੱਡੇ ਵੱਡੇ ਸਕੂਲ ਆ ਜਿਹੜੇ PM ਸ਼੍ਰੀ ਦੇ ਵਿੱਚ ਵੀ ਆ ਗਏ, ਐਮੀਨੈਂਸ 'ਚ ਵੀ ਆ ਗਏ, ਬਹੁਤ ਵੱਡੀ ਵੱਡੀ ਗਿਣਤੀ ਵਾਲੇ, ਉਹ ਸਕੂਲ ਰਾਜਨੀਤੀ ਦਾ ਅਖਾੜਾ ਬਣ ਕੇ 2 ਸਾਲ ਰਹਿ ਜਾਣਗੇ। ਮੈਂ ਕੱਲ੍ਹ interview 'ਚ ਰਤਨ ਨੂੰ ਕਿਹਾ ਸੀ ਵੀ ਜੇ ਐਂ ਐਜੂਕੇਸ਼ਨ ਪਾਲਿਸੀ ਚੱਲਦੀ ਰਹੀ, ਮੈਂ ਵੀ ਇੱਥੇ ਹਾਂ, ਤੁਸੀਂ ਵੀ ਇੱਥੇ ਆ, ਪੰਜਾਬ 'ਚ ਬਹੁਤ ਵੱਡੀ ਗਿਣਤੀ 'ਚ ਸਕੂਲ ਬੰਦ ਹੋਣਗੇ।
ਮਤਲਬ ਬੰਦ ਹੋਣ ਵਾਲੇ ਪਾਸੇ ਜਾਣਗੇ।
ਹਾਂਜੀ, ਬੰਦ ਹੋਣਗੇ। ਅਸੀਂ ਸਿੱਖਿਆ ਮੰਤਰੀ ਨਾਲ, ਮੇਰੇ ਡੇਟ ਨਹੀਂ ਯਾਦ,
ਹੂੰ
ਮੇ ਵੀ 19 ਦਸੰਬਰ ਆ, ਮੈਂ ਨਹੀਂ ਕਹਿੰਦਾ, ਸਾਨੂੰ ਸਿੱਖਿਆ ਮੰਤਰੀ ਨੇ ਸਿੱਧਾ ਹੀ ਕਹਿਤਾ ਵੀ ਯਾਰ ਅਸੀਂ ਮਿਡਲ ਸਕੂਲ ਬੰਦ ਕਰਨੇ ਆ, ਸਾਡਾ ਰੌਲਾ ਪੈ ਗਿਆ।
ਅੰਦਾਜ਼ਾ ਚਲੋ। ਹੂੰ
ਉਹ ਕਹਿੰਦੇ ਵੀ ਕਿਹਾ ਵੀ ਟੈਂਟੇਟਿਵ ਡੇਟ ਵੀ ਅਗਲੇ ਸਾਲਾਂ 'ਚ ਯਾਰ ਇਹ ਤੁਹਾਡੇ ਸਾਰੇ ਮਿਡਲ ਸਕੂਲ ਬੰਦ ਕਰ ਦੇਣੇ ਆ।
ਹੂੰ
ਅਸੀਂ ਮੀਟਿੰਗ ਛੱਡ ਕੇ ਆ ਗਏ ਵੀ ਯਾਰ ਮੰਤਰੀ ਸਾਹਿਬ ਤੁਸੀਂ ਤਾਂ ਤੁਹਾਡਾ ਇਹ ਖੁਸ਼ੀ ਵਾਲੀ ਗੱਲ ਸੀ ਵੀ ਸਾਡੀ ਜਿਹੜਾ ਮਹਿਕਮਾ ਉਹ ਏਜੰਡਾ ਬਣਿਆ ਵੀ ਐਜੂਕੇਸ਼ਨ ਤੇ ਹੈਲਥ ਏਜੰਡਾ ਬਣ ਗਏ, ਵੀ ਸਾਨੂੰ ਬੜੀ ਲੱਗਿਆ ਵੀ ਫੋਕਸ 'ਚ ਆ ਗਈ ਐਜੂਕੇਸ਼ਨ।
ਹੂੰ ਹੂੰ ਹੂੰ
ਕਾਹਦੀ ਫੋਕਸ 'ਚ ਆਈ? ਤੇ ਪੰਜਾਬ 'ਚ 25-2600 ਸਕੂਲ ਮਿਡਲ ਸਕੂਲ ਆ, 25-2600 ਸਕੂਲ ਦੇ ਸਿੱਧੀ ਤਲਵਾਰ ਲਟਕਣ ਲੱਗ ਗਈ। ਅਸੀਂ ਬਹੁਤ ਸਾਰੇ ਬਿਆਨ ਵੀ ਦਿੱਤੇ ਆ, ਇਹ ਨਹੀਂ ਇੰਪੋਰਟੈਂਟ ਵੀ ਤੁਸੀਂ ਵੱਡਾ ਸਕੂਲ ਆ ਜੀ 2000 ਪੜ੍ਹਾਓ, ਨਹੀਂ ਤੁਸੀਂ ਕਹਿ ਕੇ ਆਉਣਾ ਸੀ ਮੈਨੀਫੈਸਟੋ 'ਚ 2022 'ਚ ਚੋਣਾਂ ਲੜਨ ਲੱਗੇ ਕਹਿਣਾ ਸੀ ਵੀ ਅਸੀਂ ਖਾਸ ਖਾਸ ਲੋਕਾਂ ਨੂੰ ਪੜ੍ਹਾਉਣਾ, ਐਜੂਕੇਸ਼ਨ ਫॉर ਆਲ ਆ।
ਹੂੰ ਹੂੰ
ਐਜੂਕੇਸ਼ਨ ਨੇੜੇ ਤੋਂ ਨੇੜੇ ਦੇਣੀ ਆ, ਨੇਟਿਵ ਸਕੂਲ ਆ, ਕਾਮਨ ਸਕੂਲ ਪ੍ਰਣਾਲੀ ਆ, ਸਾਰਿਆਂ ਧਰਮਾਂ ਦੇ, ਸਾਰਿਆਂ ਜਾਤਾਂ ਦੇ, ਸਾਰਿਆਂ ਰੰਗਾਂ ਦੇ, ਸਾਰੇ ਵਰਗਾਂ ਦੇ, ਸਮਾਜ ਦੇ ਸਾਰੇ ਲੋਕ ਸਰਕਾਰੀ ਸਕੂਲ 'ਚ ਪੜ੍ਹਨ, ਇੱਕ ਸਕੂਲ 'ਚ ਪੜ੍ਹਨ ਤੇ ਸਕੂਲ ਬੱਚੇ ਨੂੰ ਨੇੜੇ ਤੋਂ ਨੇੜੇ ਮੁਹੱਈਆ ਹੋਵੇ। 1 ਕਿਲੋਮੀਟਰ ਦੇ ਏਰੀਏ ਦੇ ਵਿੱਚ ਪ੍ਰਾਇਮਰੀ ਸਕੂਲ ਖੋਲ੍ਹਣਾ, ਇਹ ਫਸਟ ਜਿਹੜੀ ਐਜੂਕੇਸ਼ਨ ਪਾਲਿਸੀ ਆ, ਬਹੁਤ ਹੱਦ ਤੱਕ ਜਿਹੜਾ ਕਠਾਰੀ ਕਮਿਸ਼ਨ ਕਹਿੰਦੇ ਆ, 64 ਤੋਂ 66 ਤੱਕ ਦਾ ਕਮਿਸ਼ਨ ਆ, ਉਹ ਸਭ ਤੋਂ ਵੱਧ ਪੱਖੀ ਟੀਚਰਾਂ ਦੇ ਜਾਂ ਵਿਦਿਆਰਥੀ ਕੇਂਦਰ ਦਾ ਉਹ ਲੋਕਾਂ ਦੇ ਉਹ ਸੀਗਾ। ਉਹਦੇ ਵਿੱਚ ਬੱਚੇ ਨੂੰ ਅਸੀਂ ਆ, ਤੁਸੀਂ ਸਾਡੀ ਇੰਟਰਵਿਊ ਲਈ ਜਾਂਦੇ ਆ, ਮੈਂ ਅਧਿਆਪਕ ਹਾਂ, ਇੱਕ ਸਮਾਜ ਆ, ਇੱਕ ਮਾਪੇ ਆ, ਇੱਕ ਸਰਕਾਰ ਆ, ਚਾਰਾਂ ਦਾ ਫੋਕਸ ਕਿਹੜੀ ਗੱਲ ਤੇ ਆ? ਬੱਚੇ ਤੇ, ਵੀ ਬੱਚਾ ਪੜ੍ਹੇ। ਤੇ ਬੱਚਾ ਕਿੱਥੇ ਆ? ਬੱਚਾ ਰਾਜਨੀਤੀ ਦੇਖੂਗਾ। ਬੱਚੇ ਨੇ ਜਦੋਂ ਸਭ ਤੋਂ ਵੱਧ ਪੜ੍ਹਨਾ, ਸਿੱਖਣਾ, ਲਿਖਣਾ, ਬੱਚਾ ਯੂਨੀਪੋਲ ਦੇਖੂਗਾ। ਐ ਨਹੀਂ ਵੀ ਇੱਕ ਦਿਨ ਪ੍ਰੋਗਰਾਮ ਹੋ ਜਾਊਗਾ, ਉਸ ਪ੍ਰੋਗਰਾਮ ਦੀ 7 ਦਿਨ ਤਿਆਰੀ ਚੱਲੂਗੀ, ਉਸ ਸਕੂਲ 'ਚ ਖਲਜਗਣ ਪਊਗਾ ਉਹਨੇ ਦਿਨ। ਤੇ ਸਾਰਾ ਜਿਹੜਾ ਇਹ ਮੈਂ ਤਾਂ ਐ ਕਹਿੰਦਾ ਵੀ ਇਹ ਤਮਾਸ਼ਾ ਹੀ ਬਣ ਕੇ ਰਹਿ ਗਈ।
ਸਿੱਖਿਆ ਤਮਾਸ਼ਾ ਬਣਾ।
ਹਾਂਜੀ, ਪ੍ਰੈਕਟੀਕਲ ਦੀ ਪ੍ਰਯੋਗਸ਼ਾਲਾ ਬਣ ਗਈ, ਨਵੀਆਂ ਨਵੀਆਂ ਸਰਕਾਰਾਂ ਪ੍ਰਯੋਗਸ਼ਾਲਾ ਬਣ ਜਾਂਦੀ ਆ, ਤੇ ਆਹ ਜਿਹੜੀ ਸਿੱਖਿਆ ਕ੍ਰਾਂਤੀ ਆ ਤੇ ਹਾਲਤ ਇਹ ਹੋਈ।
ਬਹੁਤ ਬਹੁਤ ਧੰਨਵਾਦ ਜੀ ਸਮਾਂ ਦੇਣ ਲਈ।
ਧੰਨਵਾਦ ਜੀ ਬਹੁਤ।
ਤਾਂ ਗੱਲਬਾਤ ਕੀਤੀ ਦਿਗਵਿਜੇ ਦੇ ਨਾਲ। ਉਹਨਾਂ ਦਾ ਸਿੱਧਾ ਕਹਿਣਾ ਹੈ ਕਿ ਪਹਿਲੇ ਤਾਂ ਚੇਤਨ ਸਿੰਘ ਜੌੜਾ ਮਾਜਰਾ ਨੂੰ ਜਿਹੜੀ ਉਹਨਾਂ ਨੇ ਅਧਿਆਪਕਾਂ ਦੇ ਨਾਲ ਦੁਰਵਿਹਾਰ ਕੀਤਾ, ਮਾੜੀ ਭਾਸ਼ਾ ਵਰਤੀ ਹੈ, ਉਹਦੀ ਮੁਆਫੀ ਮੰਗਣ। ਦੂਜੀ ਉਹਨਾਂ ਨੇ ਕਿਹਾ ਕਿ ਜੇਕਰ ਆਹੀ ਸਿੱਖਿਆ ਕ੍ਰਾਂਤੀ 2 ਸਾਲ ਚੱਲਦੀ ਰਹੇਗੀ ਤਾਂ ਪੰਜਾਬ ਦੇ ਬਹੁਤੇ ਸਕੂਲ ਬੰਦ ਹੋ ਜਾਣਗੇ। ਇਹ ਸਿੱਖਿਆ ਕ੍ਰਾਂਤੀ ਕਿਤੇ ਨਾ ਕਿਤੇ ਸਿੱਖਿਆ ਦਾ ਬੇੜਾ ਬਿਠਾ ਦੇਵੇਗੀ। ਇਹ ਉਹਨਾਂ ਦਾ ਕਹਿਣਾ ਹੈ, ਇਹ ਉਹਨਾਂ ਦਾ ਪੱਖ ਹੈ। ਹੁਣ ਚੇਤਨ ਸਿੰਘ ਜੌੜਾ ਮਾਜਰੇ ਦੀਆਂ ਸਮੱਸਿਆਵਾਂ ਕਿੰਨੇ ਹੱਦ ਤੱਕ ਵੱਧਦੀਆਂ, ਉਹ ਆਪਣੀਆਂ ਸਮੱਸਿਆਵਾਂ ਨੂੰ ਨਿਬੇੜਦੇ ਆ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਜਿਵੇਂ ਕਹਿੰਦੇ ਆ ਕਿ ਪੇਚਾ ਜ਼ਰੂਰ ਉਹਨਾਂ ਦਾ ਅਧਿਆਪਕਾਂ ਨਾਲ ਹੁਣ ਪੈ ਚੁੱਕਿਆ।